ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਚੱਲੇ ਆਂ ਰਿਸ਼ੀ ਸ਼ੰਕਰਾਚਾਰਿਆ ਜੀ ਦੇ ਮੰਦਿਰ, ਜੋ ਕਿ ਸ਼੍ਰੀਨਗਰ ਦੇ ਵਿੱਚ ਸਥਿਤ ਹੈ। ਤੇ ਇਹ ਰਸਤੇ ਤੇ ਤੁਸੀਂ ਸਿਰਫ ਆਪਦੇ ਨਿੱਜੀ ਵਾਹਨ ਹੀ ਲਿਜਾ ਸਕਦੇ ਹੋ, ਤੇ ਜੇਕਰ ਤੁਹਾਡੇ ਕੋਲ ਕੋਈ ਟੈਕਸੀ ਜਾਂ ਕੁਝ ਵੀ ਹੈ, ਉਹ ਤੁਸੀਂ ਇੱਥੇ ਨਹੀਂ ਲਿਜਾ ਸਕਦੇ। ਫਿਲਹਾਲ ਆਪਾਂ ਜਾ ਰਹੇ ਸ਼ੰਕਰਾਚਾਰਿਆ ਜੀ ਦੇ ਮੰਦਿਰ। ਪਿੱਛੇ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ। ਮੌਸਮ ਠੰਡਾ ਤੇ ਬਹੁਤ ਵਧੀਆ। ਸ਼ੰਕਰਾਚਾਰਿਆ ਮੰਦਿਰ ਤੋਂ ਤੁਸੀਂ ਦੇਖ ਸਕਦੇ ਹੋ ਜੀ ਡੱਲ ਲੇਕ ਨੂੰ, ਜਿਹੜੀ ਨਦੀ ਲੱਗਦੀ ਆ, ਉਹਦਾ ਦ੍ਰਿਸ਼। ਇੱਥੋਂ ਦੀ ਲਗਭਗ ਸਾਰਾ ਹੀ ਸ਼ਹਿਰ ਦਿਖਦਾ ਹੈਗਾ ਸ਼੍ਰੀਨਗਰ।
हेलो, बोल बोल। ओ, मैं मंदिर में लाइन में लगा हुआ था, मैंने नहीं देखा, साथ में फोन जमा था। हाँ हाँ, बोल बोल बोल। हमें वहाँ तक पहुँचने में कम से कम आधे घंटा लग जाए, आधे घंटे से ज़्यादा लग जाएगा, घंटा लग जाएगा। हम शंकराचार्य हैं। ये शंकराचार्य है ना, ये मेरे।
ਆਪਾਂ ਪਹੁੰਚ ਚੁੱਕੇ ਹਾਂ ਜੀ ਸ਼੍ਰੀਨਗਰ ਦੀ ਲਾਲ ਚੌਂਕ ਮਾਰਕੀਟ ਦੇ ਵਿੱਚ।
ਲਓ ਜੀ, ਨਜ਼ਮ ਸੁਣੋ ਰਮਤਾ ਮੇਮਾਂ ਵਾਲੀ।
ਮਾਰਕੀਟ ਦੇ ਵਿੱਚ ਇੱਕ ਵੱਡਾ ਸਾਰਾ ਘੜਿਆਲ ਬਣਿਆ ਹੋਇਆ, ਘੰਟਾ ਘਰ, ਤੇ ਮਾਰਕੀਟ ਬਹੁਤ ਵਧੀਆ ਹੈ।
ਹੱਥ ਰੱਖ ਲੋ ਆਪਣੇ ਦਿਲਾਂ ਤੇ, ਵਿਆਹੇ ਤੇ ਕੁਆਰੇ, ਮੈਂ ਦੱਸਣ ਲੱਗਾ ਗੋਰੀਆਂ ਮੇਮਾਂ ਦੇ ਨਜ਼ਾਰੇ।
ਹਰ ਤਰ੍ਹਾਂ ਦੀ ਚੀਜ਼ ਇੱਥੇ ਮੌਜੂਦ ਹੈ। ਚੰਡੀਗੜ੍ਹ ਦੀ ਜਿਵੇਂ ਸਤਾਰਾਂ ਸੈਕਟਰ ਦੀ ਮਾਰਕੀਟ ਹੈ, ਬਿਲਕੁਲ ਉਹਦੇ ਵਰਗਾ ਹੀ ਦ੍ਰਿਸ਼ ਹੈ ਇੱਥੇ।
ਰੰਨਾਂ ਦੀ ਗਿਣਤੀ ਜ਼ਿਆਦਾ ਤੇ ਮਰਦਾਂ ਦਾ ਘਾਟਾ, ਲੰਡਨ ਵਿੱਚ ਮੇਮਾਂ ਸਸਤੀਆਂ ਤੇ ਮਹਿੰਗਾ ਆਟਾ।
ਹਰ ਵਧੀਆ ਕੰਪਨੀ ਦੇ ਕੱਪੜੇ, ਜੋ ਵੀ ਸਮਾਨ ਤੁਸੀਂ ਲੈਣਾ ਚਾਹੁੰਦੇ ਹੋ, ਮਿਲ ਸਕਦਾ ਤੁਹਾਨੂੰ।
ਯਾਰੋ ਜੰਮਣਾ ਇੰਗਲੈਂਡ ਦਾ ਸਭ ਦੁਨੀਆ ਆਂਦੀ, ਜੇ ਮੈਂ ਵੀ ਉੱਥੇ ਜੰਮਦਾ ਹੋ ਜਾਂਦੀ ਚਾਂਦੀ। ਇੱਥੇ ਤਾਂ ਵਿਆਹ ਕਰਾਉਣ ਨੂੰ ਤੀਵੀਂ ਨਾ ਲੱਭੇ, ਉੱਥੇ ਮੇਮਾਂ ਹੀ ਮੇਮਾਂ ਫਿਰਦੀਆਂ ਸਨ ਸੱਜੇ ਖੱਬੇ। ਇੱਥੇ ਤਾਂ ਕਾਲੇ ਬੰਦੇ ਦੀ ਕੋਈ ਕਦਰ ਨਾ ਪਾਉਂਦੀ, ਉੱਥੇ ਕਾਲੇ ਪਿੱਛੇ ਹਰ ਮੇਮ ਰਹਿ ਗੇੜੇ ਲਾਉਂਦੀ। ਤੇ ਪਿਕਾਡਲੀ ਦੇ ਚੌਂਕ ਦਾ ਉਹ ਭੀੜ ਭੜੱਕਾ, ਨਾਲੇ ਕਹਿ ਜਾਂਦੀਆਂ ਸੌਰੀ ਦਾ, ਨਾਲੇ ਮਾਰਨ ਧੱਕਾ। ਮਸ਼ਹੂਰ ਟਫਲਗਰ ਸਕੁਐਰ ਕਬੂਤਰਾਂ ਵਾਲਾ ਫੁਹਾਰਾ, ਫਾ ਲੈਣ ਕਬੂਤਰ ਵਾਂਗ ਜੇ ਕੋਈ ਫਸ ਜਾਏ ਵਿਚਾਰਾ। ਤੇ ਯਾਰੋ ਸੋਹੋ ਰੋਡ ਦੀ ਤਾਂ ਲੀਲਾ ਨਿਆਰੀ, ਜਿੱਥੇ।
ਹੁਣ ਆਪਾਂ ਚੱਲੇ ਹਾਂ ਜੀ ਸ਼ਿਕਾਰਾ ਬੋਟ ਦੀ ਰਾਈਡ ਲੈਣ। ਵੈਸੇ ਤਾਂ ਵਿੱਚ ਇਹਦੇ ਪਾਣੀ ਗੰਦਾ ਹੈ, ਪਰ ਆਪਾਂ ਸਾਫ਼ ਪਾਣੀ ਵਾਲੇ ਪਾਸੇ ਜਾਣਾ। ਸੀਵਰੇਜ ਵਿੱਚ ਹੀ ਸੁੱਟੀ ਜਾਂਦੇ ਆ ਨਾ।
ਸ਼ਿਕਾਰਾ ਕਿਸ਼ਤੀ ਦੇ ਵਿੱਚ ਸਫ਼ਰ ਕਰ ਰਹੇ ਹਾਂ ਤੇ ਸਫ਼ਰ ਦਾ ਆਨੰਦ ਲੈ ਰਹੇ ਹਾਂ। ਤੇ ਜੋ ਮੈਂ ਸੁਣਿਆ ਕਿ ਸ਼੍ਰੀਨਗਰ ਦੇ ਵਿੱਚ ਤੇ ਇੱਧਰ ਦੇ ਇਲਾਕੇ ਦੇ ਵਿੱਚ ਅੰਗਰੇਜ਼ਾਂ ਨੂੰ ਰਹਿਣ ਦੀ ਮਨਜ਼ੂਰੀ ਨਹੀਂ ਸੀ, ਇਸ ਲਈ ਉਹਨਾਂ ਨੇ ਪਾਣੀ ਵਾਲੀ ਕਿਸ਼ਤੀਆਂ ਦੇ ਵਿੱਚ ਘਰ ਬਣਾ ਕੇ ਰਹਿਣ ਦੀ ਸ਼ੁਰੂਆਤ ਕੀਤੀ ਸੀ। ਉੱਥੇ ਤੋਂ ਇਹ ਚੀਜ਼ ਮਸ਼ਹੂਰ ਹੋਈ ਹੈ ਤੇ ਅੱਜ ਤੱਕ ਇਹ ਚੀਜ਼ ਜਾਰੀ ਹੈ। ਇਹ ਹਾਊਸ ਬੋਟ ਕਹਿ ਦਿੰਦੇ ਆ ਜੀ, ਘਰ ਬਣਿਆ ਹੁੰਦਾ ਪ੍ਰੋਪਰ, ਰਹਿਣ ਦਾ ਪੂਰਾ ਪ੍ਰਬੰਧ ਹੁੰਦਾ। ਕਿਸ਼ਤੀਆਂ ਦੇ ਵਿੱਚ ਹੀ ਦੁਕਾਨਾਂ ਨੇ, ਕੱਪੜਿਆਂ ਦੀ ਦੁਕਾਨਾਂ, ਚਾਹ ਦੀ ਦੁਕਾਨਾਂ, ਹਰ ਤਰੀਕੇ ਦੇ ਹਰ ਪ੍ਰਕਾਰ ਦੀ ਚੀਜ਼ ਕਿਸ਼ਤੀਆਂ ਦੇ ਵਿੱਚ ਹੀ ਦੇਣ ਆ ਜਾਂਦੇ ਨੇ। ਕਾਹਵਾ ਤਿਆਰ ਹੁੰਦਾ ਪਿਆ ਜੀ ਆਪਣੇ ਲਈ। ਕਸ਼ਮੀਰੀ ਕਾਹਵਾ ਬਹੁਤ ਮਸ਼ਹੂਰ ਹੈ, ਖਾਸ ਕਰਕੇ ਡੱਲ ਲੇਕ ਦਾ। ਅਤੇ ਆਹ ਬਾਈ ਜੀ ਨੇ ਕਾਹਵਾ ਵਿੱਚ ਪਾ ਦਿੱਤਾ। ਇਹ ਕੁਛ ਇਹਨਾਂ ਦਾ ਜੜੀ ਬੂਟੀਆਂ, ਪੱਤੇ, ਫੁੱਲ ਪੱਤਿਆਂ ਤੋਂ ਤਿਆਰ ਕੀਤਾ ਹੁੰਦਾ ਅਤੇ ਵਿੱਚ ਬਦਾਮ ਬਦੂਮ ਕਾਫੀ ਕੁਛ ਪਾਇਆ ਹੁੰਦਾ ਅਤੇ ਬਹੁਤ ਸਵਾਦ ਚੀਜ਼ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਤੇ ਸ਼੍ਰੀਨਗਰ ਦੇ ਵਿੱਚ ਪੈਂਦਾ ਹੈ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ। ਇੱਥੇ ਇੱਕ ਬਿਰਧ ਮਾਤਾ ਜੀ ਨੇ ਛੇਵੇਂ ਪਾਤਸ਼ਾਹ ਨੂੰ ਆਪਦੇ ਹੱਥੀਂ ਬਣਾਇਆ ਹੋਇਆ, ਉੱਥੋਂ ਦਾ ਕੱਤਿਆ ਹੋਇਆ ਚੋਲਾ ਭੇਟ ਕੀਤਾ ਸੀ ਅਤੇ ਉਸ ਬਜ਼ੁਰਗ ਮਾਤਾ ਦੀ ਅੱਖਾਂ ਦੀ ਰੋਸ਼ਨੀ ਨਹੀਂ ਸੀ ਹੈ ਅਤੇ ਗੁਰੂ ਸਾਹਿਬ ਨੇ ਇੱਥੋਂ ਜਲ ਪ੍ਰਗਟ ਕਰਕੇ ਤੀਰ ਨਾਲ ਉਸ ਬਜ਼ੁਰਗ ਮਾਤਾ ਨੂੰ ਰੋਸ਼ਨੀ ਬਖਸ਼ੀ ਅਤੇ ਉਸ ਉਪਰੰਤ ਬਜ਼ੁਰਗ ਮਾਤਾ ਨੇ ਆਪਣਾ ਜੀਵਨ ਸਫਲ ਹੋਣ 'ਤੇ ਗੁਰੂ ਸਾਹਿਬ ਤੋਂ ਮੁਕਤੀ ਮੰਗੀ ਅਤੇ ਗੁਰੂ ਸਾਹਿਬ ਨੇ ਆਪ ਹੀ ਸੰਸਕਾਰ ਕੀਤਾ ਸੀ। ਇਹ ਇਤਿਹਾਸ ਹੈ। ਅਸੀਂ ਜਾ ਆਏ ਅੰਦਰ ਅਤੇ ਬਾਕੀ ਗੁਰੂ ਘਰ ਦੀ ਮਰਿਆਦਾ ਕਰਕੇ ਅਸੀਂ ਵੀਡੀਓ ਸਿਰਫ ਬਾਹਰ ਤੋਂ ਹੀ ਬਣਾ ਰਹੇ ਹਾਂ। ਅਤੇ ਜੇਕਰ ਤੁਸੀਂ ਸ਼੍ਰੀਨਗਰ ਆਓ ਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ।
हो गया इसको बारह साल, मैंने किया तीन बार इसको इंजन।
ठीक है, फिर भी बढ़िया चल गया।
आप कहाँ रहते हो, पंजाब?
हाँ जी, पटियाला।
पंजाब।
उधर क्या उधर कैसा मौसम है अभी?
उधर पूरी गर्मी है, पैंतालीस डिग्री टेम्परेचर है, पैंतालीस चालीस।
यहाँ तो ठंड, यहाँ तो ठंड लग।
ਵੇਲਾ ਹੋ ਗਿਆ ਜੀ ਰੋਟੀ ਖਾਣ ਦਾ, ਤੇ ਰੋਟੀ ਖਾਣ ਜਾਂਦੇ ਹੋਏ ਆ ਪੱਤੇ ਲੱਭੇ ਨੇ। ਇਹ ਬਿਲਕੁਲ ਉਹੀ ਪੱਤੇ ਨੇ ਜੋ ਕੈਨੇਡਾ ਦੇ ਝੰਡੇ ਦੇ ਵਿੱਚ ਮੌਜੂਦ ਹੁੰਦੇ ਨੇ। ਮੈਪਲ ਟਰੀ ਆਖਦੇ ਇਸ ਦਰਖਤ ਨੂੰ, ਤੇ ਬਿਲਕੁਲ ਉਹੀ ਹੈ ਪੱਤਾ ਹੈ। ਲਓ ਜੀ, ਆਪਣਾ ਭੋਜਨ ਤਿਆਰ ਹੋ ਕੇ ਆ ਗਿਆ ਤੇ ਭੋਜਨ ਬਹੁਤ ਹੀ ਸਵਾਦ ਹੈ ਤੇ ਪੂਰਾ ਇੱਕ ਨੰਬਰ ਹੈ। ਸਭ ਚੀਜ਼ ਆਸਾਨੀ ਨਾਲ ਮਿਲ ਜਾਂਦੀ ਹੈ ਕਸ਼ਮੀਰ ਦੇ ਵਿੱਚ, ਕੋਈ
ਕੜਛੀ ਚ ਪਾਤੀ ਸੀ ਬਾਈ।
ਜੁਗਨੀ ਚੜ੍ਹਦੀ ਏ ਸ਼ਿਕਾਰ, ਹੋ ਜੁਗਨੀ ਰਹਿੰਦੀ ਸ਼ੀਸ਼ੇ ਪਾਰ, ਹੋ ਜੁਗਨੀ ਚੜ੍ਹਦੀ
ਕੜਛੀ ਮੈਨੂੰ ਪਤਾ ਨਹੀਂ ਕਿੱਥੇ ਆ, ਲਿਫਾਫੇ 'ਚ ਸੀ।
ਜੁਗਨੀ ਰਹਿੰਦੀ ਸ਼ੀਸ਼ੇ ਪਾਰ, ਜੁਗਨੀ ਚੜ੍ਹਦੀ ਏ ਸ਼ਿਕਾਰ, ਜੁਗਨੀ ਰਹਿੰਦੀ ਸ਼ੀਸ਼ੇ ਪਾਰ, ਸ਼ੀਸ਼ੇ ਪਾਰ, ਜੁਗਨੀ ਮੋਹ ਮੋਹਣੀ ਨਾ ਰੋਦੀ ਕੋਠੀ ਸੱਕਰ ਚਾਰ, ਜੁਗਨੀ ਚੜ੍ਹਦੀ ਏ ਸ਼ਿਕਾਰ, ਜੁਗਨੀ ਰਹਿੰਦੀ ਸ਼ੀਸ਼ੇ ਪਾਰ,
ਦੁਬਾਰਾ ਫੇਰ ਖਾਣ ਲਈ ਪੇਟ ਪੂਜਾ ਕਰ ਰਹੇ ਹਾਂ ਜੀ, ਤੇ ਆਂਡਿਆਂ ਦੀ ਭੁਰਜੀ ਤਿਆਰ ਕੀਤੀ ਜਾ ਰਹੀ ਹੈ।
ਕੋਠੀ ਸੱਕਰ ਚਾਰ, ਜੁਗਨੀ
ਆਪਣਾ ਆਸ਼ੀਸ਼ ਬਾਈ ਇਹ ਤਿਆਰ ਕਰਦਾ ਪਿਆ ਹੈਗਾ, ਕੁਕਿੰਗ ਦਾ ਐਕਸਪਰਟ ਹੈ। ਤੇ ਹੁਣ ਇਹ ਖਾਵਾਂਗੇ ਥੋੜ੍ਹੀ ਥੋੜ੍ਹੀ ਆਂਡਿਆਂ ਦੀ ਭੁਰਜੀ ਤੇ ਸੋ ਜਾਵਾਂਗੇ। ਤੇ ਬਾਕੀ ਕੱਲ੍ਹ ਦੇ ਦਿਨ ਦਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਕੀ ਹੈ, ਕਿੱਥੇ ਜਾਂਦੇ ਆ, ਕਿਵੇਂ ਆ, ਉਹ ਸਵੇਰ ਨੂੰ ਹੀ ਪਤਾ ਲੱਗੇਗਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।